ਲਓ ਜੀ, ਆ ਤਾਂ ਸਕੂਲ ਦੇ ਵਿੱਚ ਹੱਦ ਹੀ ਹੋ ਗਈ। ਕਿਸ ਤਰੀਕੇ ਦੇ ਨਾਲ ਇੱਕ ਸਕੂਲ ਦੇ ਕਮਰੇ ਦੇ ਵਿੱਚੋਂ ਕੁੜੀਆਂ ਕਿਵੇਂ ਆਪਦੇ ਸਰੀਰ ਨੂੰ ਕਰੰਟ ਵਰਗਾ ਮਹਿਸੂਸ ਕਰਕੇ ਉਹ ਬਾਹਰ ਜਿਹੜਾ ਕਿ ਲਿਟਦੀਆਂ ਨਜ਼ਰ ਆ ਰਹੀਆਂ ਨੇ, ਤਾਂ ਸ਼ੋਅ ਕੀ ਕੀਤਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਕੋਈ ਓਪਰੀ ਜਿਹੜੀ ਕਿ ਸ਼ੈ ਆ ਗਈ ਹੈ, ਜੋ ਕਿ ਉਹਨਾਂ ਦਾ ਸਰੀਰ ਉਹਨਾਂ ਨੂੰ ਝੱਲ ਨਹੀਂ ਰਿਹਾ, ਜਿਸ ਦੇ ਚੱਲਦੇ ਉਹ ਅਜਿਹੀਆਂ ਹਰਕਤਾਂ ਕਰਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਤੋਂ ਬਾਅਦ ਇੱਕ ਇੱਕ ਕੁੜੀ ਕਰਕੇ ਜਿਹੜੀ ਕਿ ਬਾਹਰ ਆ ਰਹੀ ਹੈ ਤੇ ਦੱਸ ਰਹੀ ਹੈ ਕਿ ਮੇਰੇ 'ਚ ਓਪਰੀ ਮਾਤਾ ਜਿਹੜੀ ਕਿ ਆ ਗਈ। ਤਸਵੀਰਾਂ ਬਿਆਨ ਕਰ ਰਹੀਆਂ ਨੇ, ਤਾਂ ਉੱਥੋਂ ਜਿਹੜੀ ਕਿ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਹੁਣ ਇਸ ਨੂੰ ਤੁਸੀਂ ਕੀ ਕਹੋਗੇ ਕਿ ਸੱਚਮੁੱਚ ਇਹਨਾਂ ਦੇ ਵਿੱਚ ਕੋਈ ਓਪਰੀ ਸ਼ੈ ਆਈ ਆ ਜਾਂ ਫਿਰ ਪੜ੍ਹਾਈ ਦੇ ਡਰ ਤੋਂ ਆਪਣਾ ਕੰਮ ਨਾ ਕੀਤਾ ਹੋਵੇ, ਉਸ ਦੇ ਮੱਦੇਨਜ਼ਰ ਅਜਿਹਾ ਪਖੰਡ ਕੀਤਾ ਜਾ ਰਿਹਾ? ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕੇ ਕਲਾਸ ਦੇ ਵਿੱਚ ਤਿੰਨ ਚਾਰ ਕੁੜੀਆਂ ਇਸ ਤਰੀਕੇ ਦੇ ਨਾਲ ਲਿਟਦੀਆਂ ਨੇ, ਬਾਕੀ ਸਾਰੇ ਬੱਚੇ ਖੜ ਕੇ ਦੇਖਦੇ ਨੇ ਤੇ ਬੱਚੇ ਵੀ ਸਹਿਮੇ ਹੋਏ ਨਜ਼ਰ ਆ ਰਹੇ ਨੇ ਸਕੂਲ ਦੇ ਵਿੱਚ। ਇਹ ਜਿਹੜੀ ਕਿ ਆਪਣੇ ਇੱਧਰ ਦੀ ਅ, ਜਿਹੜੀ ਵੀਡੀਓ ਨਹੀਂ ਹੈ, ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਹੁਣ ਪਖੰਡਵਾਦ ਸਕੂਲਾਂ ਦੇ ਵਿੱਚ ਵੀ ਆ ਗਿਆ, ਕਿ ਸਕੂਲਾਂ ਦੇ ਵਿੱਚ ਵੀ ਅਜਿਹੀਆਂ ਹਰਕਤਾਂ ਜਿਹੜੇ ਕਿ ਲੋਕ ਕਰਨ ਲੱਗੇ ਨੇ, ਬੱਚੇ ਕਰਨ ਲੱਗੇ ਨੇ। ਬੱਚਿਆਂ ਦੇ ਉੱਤੇ ਅਸਰ ਕਿਵੇਂ ਪਿਆ? ਮੋਬਾਈਲ ਦੇਖਦੇ ਨੇ ਤਾਂ ਉਹਨਾਂ ਦੇ ਵਿੱਚ ਜਦੋਂ ਅਜਿਹੀਆਂ ਚੀਜ਼ਾਂ ਦੇਖਦੇ ਨੇ ਤਾਂ ਉਹ ਵੀ ਅਜਿਹੀ ਸਕੀਮ ਲਾ ਲੈਂਦੇ ਨੇ ਸਕੂਲ ਦੇ ਵਿੱਚ ਆਪਣੇ ਸਕੂਲ ਦੇ ਕੰਮ ਤੋਂ ਬਚਣ ਦੇ ਵਾਸਤੇ, ਜਦੋਂ ਉਹਨਾਂ ਦਾ ਬੱਚਿਆਂ ਦਾ ਸਕੂਲ ਦਾ ਕੰਮ ਨਹੀਂ ਪੂਰਾ ਹੁੰਦਾ ਜਾਂ ਫਿਰ ਅ, ਮੈਡਮ ਦੀ ਕੁੱਟ ਤੋਂ ਬਚਣ ਦੇ ਵਾਸਤੇ, ਮੈਡਮਾਂ ਦੀਆਂ ਝਿੜਕਾਂ ਤੋਂ ਬਚਣ ਦੇ ਵਾਸਤੇ, ਅਧਿਆਪਕਾਂ ਦੀਆਂ, ਉਸ ਤੋਂ ਬਾਅਦ ਵੀ ਬੱਚੇ ਜਿਹੜੇ ਕਿ ਅਜਿਹੀਆਂ ਹਰਕਤਾਂ ਕਰਨ ਲੱਗ ਜਾਂਦੇ ਨੇ। ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਬੱਚੇ ਨੇ ਉਹ ਮੋਬਾਈਲ ਦੇਖਦੇ ਨੇ, ਮੋਬਾਈਲ ਤੇ ਸਭ ਕੁਝ ਹੀ ਆਉਂਦਾ ਆ। ਪਖੰਡਵਾਦ ਨੂੰ ਰੋਕਣ ਦੀ ਬਜਾਏ ਹੁਣ ਦੇਖਿਆ ਜਾ ਰਿਹਾ ਕਿ ਪਖੰਡਵਾਦ ਸਕੂਲਾਂ 'ਚ ਵੀ ਚੱਲਣ ਲੱਗ ਗਿਆ। ਬੱਚੇ ਵੀਡੀਓਜ਼ ਦੇਖ ਦੇਖ ਕੇ ਇੰਨੇ ਕੁ ਜ਼ਿਆਦਾ ਟ੍ਰੇਨਡ ਹੋ ਜਾਂਦੇ ਨੇ ਕਿ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਕੁੜੀਆਂ ਸਰੀਰ ਨੂੰ ਤੋੜਦੀਆਂ ਨਜ਼ਰ ਆ ਰਹੀਆਂ ਨੇ, ਲਿਟਦੀਆਂ ਨਜ਼ਰ ਆ ਰਹੀਆਂ ਨੇ, ਚੀਕਾਂ ਮਾਰ ਰਹੀਆਂ ਨੇ, ਆਪਣੇ ਬਾਲ ਤੱਕ ਖਿਲਾਰ ਲਏ। ਇੱਕ ਤੋਂ ਬਾਅਦ ਇੱਕ ਕੁੜੀ ਕਲਾਸਰੂਮ ਦੇ ਵਿੱਚ ਆਉਂਦੀ ਹੈ ਤੇ ਬਾਹਰ ਆ ਕੇ ਉਹ ਇਸ ਤਰੀਕੇ ਦੇ ਨਾਲ ਲਿਟਦੀ ਅ, ਨਜ਼ਰ ਆ ਰਹੀ ਹੈ। ਲੋਕਾਂ ਦੇ ਕਮੈਂਟ ਪੜ੍ਹੇ, ਜੇਕਰ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਕਿ ਇਹ ਪਖੰਡਵਾਦ ਹੈ, ਅਜਿਹਾ ਨਹੀਂ ਹੋ ਸਕਦਾ ਕਿ ਸਕੂਲਾਂ ਦੇ ਵਿੱਚ ਭੂਤ ਪ੍ਰੇਤ ਹੋਣ ਤਾਂ ਇਹਨਾਂ ਕੁੜੀਆਂ ਨੂੰ ਚਿੰਬੜ ਜਾਣਗੇ। ਤੇ ਇਸ ਤਰੀਕੇ ਦੀ ਜਿਹੜੀ ਕਿ ਲੋਕਾਂ ਦੀ ਜਿਹੜੀ ਅਸੀਂ ਬਿਆਨਬਾਜ਼ੀ ਹੁਣ ਤੱਕ ਪੜ੍ਹੀ ਹੈ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਹੋ ਸਕਦਾ ਹੈ? ਓਪਰੀਆਂ ਸ਼ੈ ਜਿਹੜੀਆਂ ਕਿਹਾ ਜਾਂਦਾ ਕਿ ਭੂਤ ਪ੍ਰੇਤ ਨੇ, ਉਹ ਭੂਤ ਪ੍ਰੇਤ ਲੋਕਾਂ ਦੇ ਵਿੱਚ ਆ ਜਾਂਦੇ ਨੇ। ਹੁਣ ਸਕੂਲਾਂ ਦੇ ਵਿੱਚ ਵੀ ਭੂਤ ਪ੍ਰੇਤ ਜਾਣ ਲੱਗੇ ਨੇ। ਬੱਚੇ ਤਾਂ ਸਕੂਲ ਦੇ ਵਿੱਚ ਪੜ੍ਹਨ ਨਹੀਂ ਜਾਂਦੇ, ਫਿਰ ਭੂਤ ਪ੍ਰੇਤ ਉੱਥੇ ਕੀ ਕਰਨ ਜਾਂਦੇ ਹੋਣਗੇ? ਸੋ ਪਖੰਡਵਾਦ ਨੂੰ ਰੋਕਣ ਦੀ ਬਜਾਏ ਹੁਣ ਪਖੰਡਵਾਦ ਸਕੂਲਾਂ ਦੇ ਵਿੱਚ ਵੱਧਦਾ ਜਾ ਰਿਹਾ ਹੈ। ਸੋ ਅਜਿਹੀਆਂ ਚੀਜ਼ਾਂ ਦੀ ਜਿਹੜੀ ਕਿ ਜਾਂਚ ਹੋਣੀ ਚਾਹੀਦੀ ਕਿ ਵਾਕਈ ਇਹਨਾਂ ਦੇ ਵਿੱਚ ਕੁਛ ਆਇਆ ਸੀ ਜਾਂ ਫਿਰ ਇਹਨਾਂ ਦਾ ਕੋਈ ਸਕੂਲ ਦਾ ਕੰਮ ਰਹਿੰਦਾ ਹੋਣਾ ਜਾਂ ਫਿਰ ਅਧਿਆਪਕਾਂ ਦੀ ਝਿੜਕਾਂ ਤੋਂ ਬਚਣ ਦੇ ਵਾਸਤੇ ਅਜਿਹਾ ਕੁਝ ਕੀਤਾ। Bureau report, Chankata news.